ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਪਹਿਲਾਂ ਤਾਂ ਮਾਫੀ ਚਾਹੁੰਦੇ ਆ ਵੀ ਵੀਡੀਓ ਰੀਲ ਆਪਣੀ ਬਹੁਤ ਲੇਟ ਆ ਰਹੀ ਹੈ ਨਾ, ਕਿਉਂਕਿ ਮਹੀਨੇ ਤੋਂ 2 ਮਹੀਨੇ ਹੋ ਗਏ, ਟਾਈਮ ਨਹੀਂ ਲੱਗਿਆ। ਅੱਛਾ, ਵੀਡੀਓ ਬਣਾਉਣ ਦਾ ਮਕਸਦ ਮੇਰਾ ਅੱਜ ਐਮਰਜੈਂਸੀ ਇਹ ਆ, ਕੰਮ ਤੇ ਸੀਗਾ ਬਈ ਪਹਿਲਾਂ ਤਾਂ ਬਚ ਕੇ ਵੀਰ ਮੇਰੋ, ਕਿਉਂਕਿ ਮੇਰੇ ਨਾਂ ਤੇ ਕਈ ਹੋਰ ਪੇਜ ਚੱਲ ਰਹੇ ਆ ਤੇ ਜੇ ਬੰਦੇ ਉਹ ਨਾ ਬਾਜ ਆਏ ਤੇ ਆਪਾਂ ਰਿਪੋਰਟ ਮਾਰ ਕੇ ਤੁਹਾਡੇ ਨਾਲ ਪੇਜ ਵੀ ਸ਼ੇਅਰ ਕਰ ਦਾਂਗੇ। ਹੋਰ ਪੇਜ ਚਲਾ ਰਹੇ ਆ ਮੇਰੇ ਨਾਂ ਤੇ, ਮੇਰੀਆਂ ਵੀਡੀਓ ਪਾ ਰਹੇ ਆ ਪਿਛਲੀਆਂ ਚੱਕ ਚੱਕ ਤੇ ਬੰਦਿਆਂ ਨੂੰ ਗੁੰਮਰਾਹ ਕਰ ਰਹੇ ਆ, ਬੰਦਿਆਂ ਤੋਂ ਪੈਸੇ ਠੱਗ ਰਹੇ ਆ ਪੇਪਰ ਭਰਵਾਉਣ ਦੇ। ਸੋ ਫੇਕ ਪੇਜਾਂ ਤੋਂ ਬਚ ਕੇ, ਨਵੀਆਂ ਗੱਲਾਂ ਬਹੁਤ ਆ ਤੁਹਾਨੂੰ ਦੱਸਣ ਵਾਲੀਆਂ, ਨਵੀਂ ਜਾਣਕਾਰੀ ਬਹੁਤ ਆ, ਨਵੀਂ ਪਾਲਿਸੀ ਹੈ ਜਿਹੜੀ ਆ, ਪੇਪਰ ਹੁਣ ਖੁੱਲੇ ਵੇ ਆ। ਇਹਦੇ ਵਿੱਚ ਜੇ ਹੋ ਸਕੇ ਤਾਂ 9 ਮਹੀਨੇ ਵਾਲਾ ਪੇਪਰ ਕਿਸੇ ਤੋਂ ਨਾ ਭਰਵਾਇਓ ਆਪਣਾ, ਠੀਕ ਹੈ। 9 ਮਹੀਨੇ ਵਾਲੇ ਤੁਹਾਡੇ ਪੇਪਰ ਭਰ ਦੇਣਗੇ, ਅਗਲੇ ਗੱਲ ਕਰਨਗੇ ਪਹਿਲੀ ਸਜੋਰਨੋ ਤੱਕ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ ਕੋਈ ਹੱਲ ਨਹੀਂ ਹੋਣਾ, ਕਿਉਂਕਿ ਜੇਕਰ ਤੁਸੀਂ ਲਗਾਤਾਰ ਮਾਲਕ ਦੇ ਕੰਮ ਕਰੋਗੇ ਤਾਂ ਹੀ ਪੱਕੇ ਹੋ ਸਕੋਗੇ, ਨਹੀਂ ਤਾਂ 3 ਮਹੀਨੇ ਵਾਲਾ ਖੇਡਾ ਗਿਆ, ਠੀਕ ਆ। ਵਕੀਲਾਂ ਦੀ ਇਹ ਜ਼ਬਾਨੀ ਆ ਤੇ ਸਰਕਾਰੀ ਲੇਜੇ ਕਾਨੂੰਨ ਦੇ ਵਿੱਚ ਵੀ ਲਿਖਿਆ, ਜਿਹੜਾ ਪੇਪਰਾਂ ਦਾ ਨਵਾਂ ਕਾਨੂੰਨ ਆ ਉਹਦੇ ਵਿੱਚ ਵੀ ਲਿਖਿਆ ਇਹ ਚੀਜ਼, ਠੀਕ ਆ। ਜੇ ਹੋ ਸਕੇ ਤਾਂ ਸਾਲ ਵਾਲੇ ਪੇਪਰਾਂ ਦਾ ਕੰਮ ਕਰਾਇਓ ਆਪਦਾ, ਤੇ ਬਾਕੀ ਫੇਕ ਪੇਜਾਂ ਤੋਂ ਬਚ ਕੇ, ਕਿਉਂਕਿ ਆਪਣੀ ਅੱਜ ਹੀ ਵੀਡੀਓ ਆਈ ਆ, ਫੇਰ ਲਗਾਤਾਰ ਹੁਣ ਆਉਂਦੇ ਰਵਾਂਗੇ ਹੌਲੀ ਹੌਲੀ, ਰੱਬ ਸੁੱਖ ਰੱਖੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਰੱਬ ਰਾਖਾ, ਧੰਨਵਾਦ।